Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ ਦੋਸਤੋ ਅੱਜ ਅਸੀਂ ਤੁਹਾਨੂੰ ਸਿੱਖਾਂ ਦੇ ਗੁਰੂ, ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਸੱਚੇ ਪੀਰ, ਸੱਚੇ ਰੱਬ ਦੇ ਬੰਦੇ, ਸੱਚੇ ਗੁਰੂ, ਉਹਨਾਂ ਦੇ ਅੱਜ ਤੁਹਾਨੂੰ ਤੁਹਾਡੇ ਸਾਹਮਣੇ ਸਾਖੀ ਪੇਸ਼ ਕਰਨ ਜਾ ਰਹੇ ਹਾਂ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਸਿੱਧ ਜੋਗੀਆਂ ਦਾ ਇੱਕ ਕਿੱਸਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਨੇ। ਅੱਜ ਅਸੀਂ ਤੁਹਾਨੂੰ ਸਿੱਖਾਂ ਦੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣ ਜਾ ਰਹੇ ਹਾਂ ਜੀ। ਕਹਿੰਦੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ, ਜਿਨ੍ਹਾਂ ਨਾਲ ਸਿੱਖ ਧਰਮ ਦੀ ਸਥਾਪਨਾ ਹੋਈ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਇੱਕ ਐਸੇ ਗਾਉਂ ਵਿੱਚ ਗਏ ਜਿੱਥੇ ਉਸ ਗਾਉਂ ਵਿੱਚ, ਉਸ ਪਿੰਡ ਵਿੱਚ ਸਿਰਫ ਸਿੱਧ ਜੋਗੀ ਫਕੀਰ ਹੀ ਰਹਿੰਦੇ ਸੀ, ਆਮ ਇਨਸਾਨ ਨਹੀਂ ਰਹਿੰਦਾ ਸੀ। ਉਸ ਗਾਉਂ ਵਿੱਚ ਕੁੱਲੀਆਂ ਪਾਈਆਂ ਹੋਈਆਂ ਸੀ ਤੇ ਕੁੱਲੀਆਂ ਵਿੱਚ ਸਿਰਫ ਸਿੱਧ ਜੋਗੀ ਤੇ ਫਕੀਰ, ਇਹੀ ਲੋਕ ਰਹਿੰਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਉਹਨਾਂ ਤੋਂ ਥੋੜ੍ਹੇ ਜਿਹੇ ਦੂਰੀ 'ਚ ਇੱਕ ਦਰਖਤ ਦੇ ਥੱਲੇ ਆਪਣਾ ਡੇਰਾ ਲਾਇਆ ਤੇ ਉੱਥੇ ਬੈਠੇ ਤੇ ਕਰਤਾਰ ਦੇ ਭਜਨ ਗਾਉਣ ਲੱਗ ਪਏ, ਈਸ਼ਵਰ ਦਾ ਨਾਮ ਲੈਣ ਲੱਗ ਪਏ। ਭਾਈ ਮਰਦਾਨਾ ਗੁਰੂ ਨਾਨਕ ਦੇਵ ਜੀ ਦੇ ਕਦਮਾਂ ਦੇ ਲਾਗੇ ਫੁੱਲ ਰੱਖਦੇ ਹੋਏ ਈਸ਼ਵਰ ਦਾ ਭਜਨ ਗਾਉਣ ਦੇ ਨੇ। ਕਹਿੰਦੇ ਨੇ ਇੱਕ ਸਾਧੂ ਦਾ ਭਗਤ, ਇੱਕ ਸਾਧੂ ਉਹਦਾ ਭਗਤ, ਉਹਨੇ ਆਪਣੇ ਗੁਰੂ ਨੂੰ ਦੱਸਿਆ ਕਿ ਗੁਰੂ ਜੀ, ਸਾਡੇ ਕਸਬੇ ਲਾਗੇ, ਸਾਡੇ ਪਿੰਡ ਲਾਗੇ ਇੱਕ ਫਕੀਰ ਆਇਆ ਹੈ, ਉਹ ਦਰਖਤ 'ਤੇ ਵਿਰਾਜਮਾਨ ਬੈਠਾ ਹੈ ਤੇ ਉਹਦੇ ਨਾਲ ਇੱਕ ਰਬਾਬ ਵਜਾਉਂਦਾ ਹੋਇਆ ਇੱਕ ਹੋਰ ਬਜ਼ੁਰਗ ਹੈ। ਤੇ ਜਦੋਂ ਉਹ ਸਾਧੂ ਦੇ ਚੇਲੇ ਨੇ ਸਾਧੂ ਨੂੰ ਗੱਲ ਦੱਸੀ ਤੇ ਉਹ ਸਾਧੂ ਬਹੁਤ ਪਰੇਸ਼ਾਨ ਹੋ ਗਿਆ, ਹੈਰਾਨ ਹੋ ਗਿਆ। ਉਸ ਸਾਧੂ ਨੇ ਆਪਣੀ ਅੰਤਰ ਧਿਆਨ ਨਾਲ ਦੇਖਿਆ ਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਹੈਰਾਨ ਹੋ ਗਿਆ ਤੇ ਉਹਨੇ ਇੱਕ ਘੜਾ ਪੂਰਾ ਦੁੱਧ ਨਾਲ ਭਰਿਆ ਹੋਇਆ ਉੱਤੇ ਤੱਕ ਦਿੱਤਾ। ਉਸ ਸਾਧੂ ਨੇ ਉਹ ਭਰਿਆ ਹੋਇਆ ਘੜਾ, ਦੁੱਧ ਨਾਲ ਪੂਰਾ ਭਰਿਆ ਹੋਇਆ ਘੜਾ ਆਪਣੇ ਚੇਲੇ ਨੂੰ ਦਿੱਤਾ ਤੇ ਉਸ ਸਾਧੂ ਨੇ ਆਪਣੇ ਚੇਲੇ ਨੂੰ ਕਿਹਾ ਕਿ ਤੂੰ ਇਹ ਘੜਾ ਦੁੱਧ ਨਾਲ ਜਿਹੜਾ ਭਰਿਆ ਹੋਇਆ ਹੈ, ਤੂੰ ਜਾ, ਜਿਹੜੇ ਗੁਰੂ ਨੂੰ ਤੂੰ ਦੇਖ ਕੇ ਆਇਆ ਉਸੇ ਗੁਰੂ ਨੂੰ ਇਹ ਦੁੱਧ ਨਾਲ ਭਰਿਆ ਹੋਇਆ ਘੜਾ ਦੇ ਦੇ। ਉਹ ਭਗਤ, ਉਹ ਸਾਧੂ ਦਾ ਚੇਲਾ ਦੁੱਧ ਨੂੰ ਬੜੇ ਧਿਆਨ ਦੇ ਨਾਲ ਹੌਲੀ ਹੌਲੀ ਕਰਦਾ ਉਹ ਭਰੇ ਘੜੇ ਨੂੰ ਦੁੱਧ ਦੇ ਨਾਲ ਹੌਲੀ ਹੌਲੀ ਕਰਦਾ ਗੁਰੂ ਨਾਨਕ ਦੇਵ ਜੀ ਦੇ ਕੋਲ ਗਿਆ ਤੇ ਕਹਿਣ ਲੱਗਾ, ਹੇ ਸੰਤ ਮਹਾਂਪੁਰਸ਼, ਮੇਰੇ ਗੁਰੂ ਨੇ, ਮੇਰੇ ਸਾਧੂ ਗੁਰੂ ਨੇ ਇਹ ਦੁੱਧ ਨਾਲ ਭਰਿਆ ਘੜਾ ਤੁਹਾਨੂੰ ਦਿੱਤਾ ਹੈ। ਮੈਨੂੰ ਨਹੀਂ ਪਤਾ ਉਹਨਾਂ ਨੇ ਕਾਹਤੇ ਦਿੱਤਾ, ਤੁਸੀਂ ਇਹਨੂੰ ਲਓ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਭਰਿਆ ਭਰਿਆ ਹੋਇਆ ਘੜਾ ਦੁੱਧ ਨਾਲ ਦੇਖਿਆ ਤੇ ਉਹ ਮੁਸਕਰਾ ਪਏ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਫੁੱਲ ਲਿਆ ਤੇ ਉਹ ਭਰੇ ਹੋਏ ਘੜੇ ਜਿਹਦੇ ਵਿੱਚ ਦੁੱਧ ਸੀ, ਉਹ ਦੁੱਧ ਦੇ ਵਿੱਚ, ਉਹ ਘੜੇ ਦੇ ਵਿੱਚ ਉਹ ਫੁੱਲ ਰੱਖ ਦਿੱਤਾ। ਉਹ ਫੁੱਲ ਰੱਖ ਦਿੱਤਾ ਤੇ ਉਹ ਫੁੱਲ ਦੁੱਧ ਵਿੱਚ ਤਰਨ ਲੱਗ ਪਿਆ, ਤੈਰਨ ਲੱਗ ਪਿਆ। ਤੇ ਗੁਰੂ ਨਾਨਕ ਦੇਵ ਜੀ ਨੇ ਉਸ ਸਾਧੂ ਦੇ ਚੇਲੇ ਨੂੰ ਕਿਹਾ ਕਿ ਤੂੰ ਜਾ, ਇਹ ਦੁੱਧ ਨੂੰ ਇਹ ਫੁੱਲ ਦੇ ਸਮੇਤ ਜੋ ਤਰਨ ਦਿਆ ਹੈ ਦੁੱਧ ਵਿੱਚ, ਇਸ ਘੜੇ ਨੂੰ ਲੈ ਜਾ ਤੇ ਆਪਣੇ ਗੁਰੂ ਨੂੰ ਦੇ ਦੇਈਂ, ਆਪਣੇ ਸਾਧੂ ਗੁਰੂ ਨੂੰ ਦੇ ਦੇਈਂ। ਉਸ ਸਾਧੂ ਦੇ ਚੇਲੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਗੁਰੂ ਜੀ, ਇਹਦਾ ਮਤਲਬ ਕੀ ਹੈ? ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਤੈਨੂੰ ਇਹਦਾ ਮਤਲਬ ਨਹੀਂ ਪਤਾ ਲੱਗਣਾ, ਇਹਦਾ ਮਤਲਬ ਤੇਰੇ ਗੁਰੂ ਨੂੰ ਜ਼ਰੂਰ ਪਤਾ ਲੱਗ ਜਾਏਗਾ। ਉਸ ਸਾਧੂ ਦਾ ਚੇਲਾ ਹੌਲੀ ਹੌਲੀ ਧਿਆਨ ਨਾਲ ਉਹ ਘੜਾ ਲੈ ਕੇ ਸਾਧੂ ਕੋਲ ਆ ਗਿਆ, ਆਪਣੇ ਗੁਰੂ ਕੋਲ ਆ ਗਿਆ ਤੇ ਕਹਿਣ ਲੱਗਾ, ਗੁਰੂ ਜੀ, ਮੈਂ ਉਹ ਜਿਹੜਾ ਮਟਕਾ ਤੁਸੀਂ ਦੁੱਧ ਨਾਲ ਭਰਿਆ ਉਹ ਗੁਰੂ ਦੇ ਭੇਜਣ ਵਾਸਤੇ ਦਿੱਤਾ ਸੀ, ਉਹਨਾਂ ਨੇ ਉਹਦੇ ਵਿੱਚ ਫੁੱਲ ਰੱਖ ਕੇ ਮੈਨੂੰ ਦੇ ਦਿੱਤਾ ਤੇ ਕਿਹਾ ਕਿ ਤੂੰ ਆਪਣੇ ਗੁਰੂ ਕੋਲ ਲੈ ਜਾ। ਜਦੋਂ ਉਹ ਸਾਧੂ ਨੇ ਉਹ ਦੁੱਧ ਨਾਲ ਭਰਿਆ ਮਟਕੇ ਵਿੱਚ ਫੁੱਲ ਧਰਦਾ ਦੇਖਿਆ ਤੇ ਉਹ ਬਹੁਤ ਪਰੇਸ਼ਾਨ ਹੋ ਗਿਆ ਤੇ ਦੁਖੀ ਹੋ ਗਿਆ। ਉਹਨੇ ਜਦੋਂ ਦੇਖਿਆ ਤੇ ਉਹ ਦੌੜਾ ਗਿਆ, ਦੌੜਦਾ ਦੌੜਦਾ ਉਹ ਗੁਰੂ ਨਾਨਕ ਦੇਵ ਜੀ ਦੇ ਕਦਮੀਂ ਲੱਗ ਗਿਆ ਤੇ ਉਹਨਾਂ ਤੋਂ ਮਾਫੀ ਮੰਗਣ ਲੱਗ ਪਿਆ ਤੇ ਕਹਿਣ ਲੱਗ ਪਿਆ, ਗੁਰੂ ਜੀ, ਮੈਂ ਦੁੱਧ ਦਾ ਘੜਾ ਇਸ ਕਰਕੇ ਭਰ ਕੇ ਤੁਹਾਨੂੰ ਦਿੱਤਾ ਸੀ ਇਸ ਕਰਕੇ ਇਹ ਇਹ ਸੰਦੇਸ਼ ਸੀ ਦੁੱਧ ਨਾਲ ਭਰੇ ਘੜੇ ਦਾ ਕਿ ਇਸ ਕਸਬੇ ਵਿੱਚ, ਇਸ ਗਾਉਂ ਵਿੱਚ ਪਹਿਲੋਂ ਹੀ ਫਕੀਰਾਂ ਸਾਧੂਆਂ ਨਾਲ ਗਾਉਂ ਇਹ ਪਿੰਡ ਭਰਿਆ ਪਿਆ ਹੈ, ਇੱਥੇ ਹੋਰ ਕਿਸੇ ਸਾਧੂ ਮਹਾਂਪੁਰਸ਼ ਦੀ ਆਉਣ ਦੀ ਜ਼ਰੂਰਤ ਨਹੀਂ। ਅਸੀਂ ਉਸ ਘੜੇ ਵਿੱਚ ਪਏ ਦੁੱਧ ਦੇ ਵਾਂਗ ਭਰੇ ਹੋਏ ਸੀ ਤੇ ਤੁਸੀਂ ਉਹ ਪਰਮਾਤਮਾ ਦੇ ਰੂਪ, ਤੁਸੀਂ ਇੱਕ ਫੁੱਲ ਦੇ ਸਮਾਨ ਉਸ ਘੜੇ ਵਿੱਚ ਆ ਕੇ ਤੈਰਨ ਲੱਗ ਪਏ। ਗੁਰੂ ਜੀ, ਮੈਨੂੰ ਇਹ ਨਿਸ਼ਾਨ ਦਾ ਤੁਹਾਡੇ ਦਾ ਪਤਾ ਲੱਗ ਗਿਆ, ਮੈਨੂੰ ਮਾਫ ਕਰ ਦਿਓ ਕਿ ਤੁਸੀਂ ਹਰ ਥਾਂ ਈਸ਼ਵਰ ਦਾ, ਪਰਮਾਤਮਾ ਦਾ ਪ੍ਰਚਾਰ ਫੈਲਾਉਣ ਆਏ ਹੋ ਤੇ ਅਸੀਂ ਉਸ ਘੜੇ ਵਿੱਚ ਪਏ ਦੁੱਧ ਦੇ ਸਮਾਨ ਤੇ ਤੁਸੀਂ ਗੁਰੂ ਨਾਨਕ ਦੇਵ ਜੀ ਉਸ ਦੁੱਧ ਦੇ ਉੱਤੇ ਜੋ ਫੁੱਲ ਖਿੜਿਆ ਹੈ, ਤਰਦਾ ਹੈ, ਉਹਦੇ ਸਮਾਨ। ਤੇ ਉਹ ਸਾਧੂ ਗੁਰੂ ਨਾਨਕ ਦੇਵ ਜੀ ਨੂੰ ਇਹ ਗੱਲਾਂ ਕਹਿੰਦੇ ਹੋਏ ਉਹਨਾਂ ਤੋਂ ਮਾਫੀ ਮੰਗਣ ਲੱਗ ਪਿਆ ਤੇ ਗੁਰੂ ਨਾਨਕ ਦੇਵ ਜੀ ਦੀ ਉਹਨੇ ਬਹੁਤ ਵਡਿਆਈ ਕੀਤੀ। ਤੇ ਗੁਰੂ ਨਾਨਕ ਦੇਵ ਜੀ ਉਹਨੂੰ ਕਹਿਣ ਲੱਗੇ ਕਿ ਇੱਥੇ ਸਭ ਕੁਝ ਈਸ਼ਵਰ ਦਾ ਹੈ, ਸਭ ਕੁਝ ਪਰਮਾਤਮਾ ਦਾ ਹੈ, ਇੱਥੇ ਸਭ ਕੁਝ ਈਸ਼ਵਰ ਦੇ ਹੀ ਇਮਾਨਤ ਹੈ, ਸਾਡੀ ਇੱਥੇ ਕੋਈ ਇਮਾਨਤ ਨਹੀਂ। ਗੁਰੂ ਨਾਨਕ ਦੇਵ ਜੀ ਨੇ ਉਸ ਸਾਧੂ ਨੂੰ ਇਨਸਾਨੀਅਤ ਤੇ ਪਰਮਾਤਮਾ ਦਾ ਪਾਠ ਪੜ੍ਹਾਇਆ ਤੇ ਉੱਥੋਂ ਚਲੇ ਗਏ। ਤੇ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਸਾਡੇ ਚੈਨਲ Rabi_gyan ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਨੂੰ ਸਾਖੀ ਸਮਝ ਆਈ ਹੋਵੇ, ਪਸੰਦ ਆਈ ਹੋਵੇ ਤੇ ਸਾਡੇ ਚੈਨਲ Rabi_gyan ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸਾਡਾ ਇੰਸਟਾ ਪੇਜ Rabi_gyan ਨੂੰ ਜ਼ਰੂਰ ਫੋਲੋ ਕਰਿਓ ਜੀ। jai peera di ਦੋਸਤੋ।